ਲਓ ਜੀ, ਆਪਾਂ ਮਾਨਸਾ ਡਿਪਾਰਟ ਕਰ ਚੁੱਕੇ ਹਾਂ। ਆਪਾਂ B5 coach ਦੇ ਵਿੱਚ ਆ, ਚੈੱਕ ਕਰ ਸਕਦੇ ਹੋ। ਹੈ ਤਾਂ ਬਿਲਕੁਲ ਬਾਥਰੂਮ ਦੇ ਨਾਲ ਹੀ, ਚੱਲ ਹੁਣ ਕੋਈ ਗੱਲ ਨਹੀਂ। ਆਪਾਂ ਲੋਅਰ ਬਰਥ ਲਿਆ, ਇਹ ਅਪਰ ਬਰਥ ਹੋ ਜਾਏ, ਲੋਅਰ ਬਰਥ ਆ ਗਿਆ। ਲੋਅਰ ਬਰਥ ਸਾਈਡ ਤੇ ਬੈਸਟ ਰਹਿੰਦਾ। ਆਪਾਂ ਨੂੰ ਸੀਟ ਮਿਲ ਚੁੱਕੀ ਹੈ ਜੀ, ਚੈੱਕ ਕਰ ਸਕਦੇ ਹੋ। ਕੈਬਿਨ ਬਹੁਤ ਸੋਹਣਾ ਤੇ ਥਰਡ ਏਸੀ ਦੇ ਹਿਸਾਬ ਨਾਲ ਬਹੁਤ ਬੈਸਟ ਆ। ਸੈਕਿੰਡ ਏਸੀ ਤੇ ਫਸਟ ਏਸੀ ਵੀ ਮਿਲ ਜਾਂਦੀ, ਬਟ ਆਪਾਂ ਬਿਲਕੁਲ ਐਨ ਮੌਕੇ ਤੇ ਲਈ ਹੈ, ਤਾਂ ਕਰਕੇ ਆਪਾਂ ਥਰਡ ਏਸੀ ਲਈ ਹੈ। ਤੇ ਤੁਹਾਨੂੰ ਹੁਣ ਦਿਖਾਉਂਦੇ ਹਾਂ ਪੂਰਾ ਨਜ਼ਾਰਾ, ਚੈੱਕ ਕਰੋ। ਵਿੱਚ ਕਰਟਨਸ ਲੱਗੇ ਹੋਏ ਆ ਤੇ ਦੋਨੋਂ ਸਾਈਡ ਤੇ ਆਪਾਂ ਨੂੰ 110 ਵੋਲਟ ਦਾ ਚਾਰਜਰ ਮਿਲ ਜੂਗਾ, ਰੀਡਿੰਗ ਲਾਈਟ ਮਿਲ ਜੂਗੀ। ਇਹ ਚੱਲ ਨਹੀਂ ਰਹੀ, ਮੇਰੀ ਸੀਟ ਤੇ ਚੱਲ ਰਹੀ ਹੈ। ਇੱਧਰ ਵੀ ਇਹੀ ਸੇਮ ਹੈ ਜੀ, ਦੇਖ ਸਕਦੇ ਹੋ। ਤੇ ਇਹ ਤਾਂ ਬੈੱਡ ਆ। ਹਜੇ ਰਾਤ ਨੂੰ I think ਆਪਾਂ ਨੂੰ ਇਹ ਬੈੱਡ ਸ਼ੀਟਸ ਤੇ ਪਿਲੋਜ਼ ਵਗੈਰਾ ਦੇ ਕੇ ਜਾਣਗੇ। ਉਹ ਮੇਰੀ ਸੀਟ ਆ ਸਾਹਮਣੇ ਵਾਲੀ। ਆਪਾਂ ਨੂੰ ਸਟਾਫ ਵੱਲੋਂ ਆਹ ਇੱਕ ਬੈਗ ਦਿੱਤਾ ਗਿਆ। ਇਹਦੇ ਵਿੱਚ ਆਪਾਂ ਨੂੰ ਇੱਕ ਬੈੱਡ ਸ਼ੀਟ ਲਗਾ ਲਓ ਜਾਂ ਉੱਤੇ ਲੈਣ ਵਾਲੀ ਚੀਜ਼ ਹੋਣੀ ਆ, ਇਹ ਆਪਾਂ ਨੂੰ ਮਿਲੀ ਹੈ। ਨਾਲ ਹੀ ਇਹਦੇ ਆਪਾਂ ਨੂੰ ਇਹਨਾਂ ਨੇ ਇੱਥੇ ਸਿਰਹਾਣੇ ਪਏ ਸੀ, ਸਿਰਹਾਣੇ ਦੇ ਉੱਤੇ ਚੜ੍ਹਨ ਵਾਲਾ ਕਵਰ, ਉਹ ਆਪਾਂ ਚੜ੍ਹਾ ਲਿਆ। ਲਿਖਿਆ ਹੋਇਆ ਨਦਰਨ ਈਸਟ ਫਰੰਟੀਅਰ ਰੇਲਵੇ, ਹੈ ਨਾ। ਇਹ ਆਪਾਂ ਨੂੰ ਇਸ ਮਿਲਿਆ ਹੈਗਾ ਤੇ ਚੈੱਕ ਕਰ ਸਕਦੇ ਹੋ। ਇਹ ਵੀ ਇੱਕ ਨਵੀਂ ਸਹੂਲਤ, ਦੇਖਦੇ ਹਾਂ ਆਪਾਂ ਨੂੰ ਕਿਹੜੀਆਂ ਸਹੂਲਤਾਂ ਮਿਲਦੀਆਂ ਨੇ। ਫਿਲਹਾਲ ਆਪਾਂ ਬੁਢਲਾਡਾ ਪਹੁੰਚ ਚੁੱਕੇ ਹਾਂ ਜੀ, ਚੈੱਕ ਕਰ ਸਕਦੇ ਹੋ। ਸ਼ੀਸ਼ਾ ਬਹੁਤ ਗੰਦਾ, ਇਹ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਵਧੀਆ ਜੇ ਉਹ 'ਤੇ ਰੁਕ ਕੇ ਇਹਨੂੰ ਕਹਿ ਦਾਂਗੇ ਵੀ ਜੇ ਕੋਈ ਕਰਦਾ ਹੋਇਆ ਤਾਂ ਸਾਫ਼ ਕਰਾ ਲਾਂਗੇ ਦਿੱਲੀ ਵਗੈਰਾ ਸ਼ਹਿਰ 'ਚ। ਬਾਕੀ ਦੇਖਦੇ ਹਾਂ ਕੀ ਕੀ ਆਪਾਂ ਨੂੰ ਸਹੂਲਤਾਂ ਦੇ ਵਿੱਚ ਮਿਲਦੀਆਂ ਨੇ, ਚੈੱਕ ਕਰ ਸਕਦੇ ਹੋ। ਫਿਲਹਾਲ ਤਾਂ ਬਿਲਕੁਲ ਖਾਲੀ ਆ ਕੋਚ, ਸਾਰਾ ਖਾਲੀ ਹੈ। B5 coach ਬਿਲਕੁਲ ਖਾਲੀ ਹੈ। ਹੋ ਸਕਦਾ ਦਿੱਲੀ ਜਾ ਕੇ ਆਪਾਂ ਨੂੰ ਇਹ ਮਾੜਾ ਮੋਟਾ ਭਰਿਆ ਹੋਇਆ ਮਹਿਸੂਸ ਹੋਵੇ। ਚੈੱਕ ਕਰ ਸਕਦੇ ਹੋ। ਫਿਲਹਾਲ ਤਾਂ ਵਧੀਆ ਕੰਫਰਟ ਹੈ, ਬਾਕੀ ਦੇਖੋ ਅੱਗੇ ਕੀ ਕੀ ਬਣਦਾ ਜੀ। ਚਾਹ ਦੀ ਆਵਾਜ਼ ਆ ਰਹੀ, ਚਾਹ ਦੀ ਆਵਾਜ਼ ਆ ਗਈ ਜੀ, ਪਰ ਫਿਲਹਾਲ ਆਪਾਂ ਲੈਂਦੇ ਨਹੀਂ ਕਿਉਂਕਿ ਘਰੋਂ ਹੁਣੀ ਖਾ ਪੀ ਕੇ ਤੁਰੇ ਹਾਂ। ਇਹ ਟ੍ਰੇਨ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ ਤਾਂ ਇਹ ਹੈ ਜੀ, ਇਹ ਮੰਗਲਵਾਰ, ਬੁੱਧਵਾਰ ਤੇ ਸ਼ਨੀਵਾਰ ਨੂੰ ਬਠਿੰਡਿਓਂ ਚੱਲ ਕੇ ਵਾਇਆ ਮਾਨਸਾ, ਬੁਢਲਾਡਾ, ਉੱਥੋਂ ਇਹ ਬਣਦੀ ਆ ਬਠਿੰਡੇ ਤੋਂ, ਵਾਇਆ ਮਾਨਸਾ, ਬੁਢਲਾਡਾ, ਦਿੱਲੀ, ਤੇ ਦੂਜੇ ਦਿਨ ਫਿਰ ਇਹ ਲਖਨਊ ਤੇ ਹਥਰਸ ਵਾਲੇ ਪਾਸੋਂ ਹੋ ਕੇ ਇਹ ਬੰਗਾਲ ਜਾਂਦੀ ਹੈ ਜੀ, ਵੈਸਟ ਬੰਗਾਲ, ਵੈਸਟ ਬੰਗਾਲ, ਬੰਗਾਲ ਪੰਜਾਬੀ 'ਚ, ਇਹ ਉੱਥੇ ਜਾਂਦੀ ਹੈ। ਇਹ ਟ੍ਰੇਨ 3 ਦਿਨਾਂ ਦਾ ਸਫ਼ਰ ਕਰਦੀ ਹੈ ਤੇ ਲਾ ਲਓ ਵੀ ਬਠਿੰਡੇ ਤੋਂ ਵੈਸਟ ਬੰਗਾਲ ਦੀ ਸਰਵਿਸ ਪ੍ਰੋਵਾਈਡ ਕਰਦੀ ਹੈ। ਇਹਦੇ ਵਿੱਚ ਜਨਰਲ, ਸਲੀਪਰ ਤੇ ਐਜ਼ ਯੂਜੂਅਲ ਜਿਵੇਂ ਕਿ ਆਪਣੇ ਏਸੀ ਕੋਚ ਹੁੰਦੇ ਨੇ, ਸਾਰੇ ਅਵੇਲੇਬਲ ਹੁੰਦੇ ਆ। ਤੇ ਇਹ ਇੰਡੀਅਨ ਰੇਲਵੇ ਉਹੀ ਨਾਰਥ ਦੇ ਵਿੱਚ ਆਉਂਦੀ ਆ। ਦੂਜੀ ਗੱਲ ਇਹ ਹੈ ਜੀ ਵੀ ਟਿਕਟ ਇਹਦੀਆਂ ਮਿਲ ਜਾਂਦੀਆਂ ਨੇ, ਜਿਵੇਂ ਕਿ ਮੈਂ ਹੁਣ ਪੀਕ ਮਹਾਕੁੰਭ ਦਾ ਸੀਜ਼ਨ ਆ, ਮਹਾਕੁੰਭ ਦੇ ਵਿੱਚ ਲੋਕ ਜਾਂਦੇ ਆ ਅਤੇ ਅਯੋਧਿਆ ਵੀ ਜਾਂਦੇ ਆ, ਬਟ ਮੈਨੂੰ ਅੱਜ ਜਿਵੇਂ ਮੈਂ ਅੱਜ ਬੁੱਕ ਕਰਾਈ ਤਾਂ ਮੈਨੂੰ ਨਾਲ ਦੀ ਨਾਲ ਅੱਜ ਮੈਂ ਸੋਚਿਆ ਮੇਰਾ ਅੱਜ ਬਣਿਆ ਸਬੱਬ ਅਤੇ ਅੱਜ ਹੀ ਮੈਨੂੰ ਮਿਲ ਗਈ ਟਿਕਟ। ਅਤੇ ਮੈਨੂੰ AC third AC ਦੀ ਟਿਕਟ ਮੈਨੂੰ 1350, 1300 ਰੁਪਏ ਦੇ ਵਿੱਚ ਪਈ ਹੈਗੀ। ਉਹ ਡਿਪੈਂਡ ਕਰਦਾ ਵੀ ਤੁਸੀਂ ਟਾਕੀ ਤੋਂ ਲੈਂਦੇ ਹੋ, ਰੇਲਵੇ ਟਾਕੀ ਤੋਂ ਲੈਂਦੇ ਹੋ ਕਿ ਤੁਸੀਂ ਕੈਫੇ 'ਚ ਕਢਾਉਂਦੇ ਹੋ, ਉਹ ਅੱਡ ਅੱਡ ਇੱਦਾਂ ਡਿਪੈਂਡ ਕਰਦਾ ਜੀ। ਇੱਕ ਗੱਲ ਹੋਰ ਖਾਸ ਧਿਆਨ ਰੱਖਿਓ ਕਿ ਜਦੋਂ ਤੁਸੀਂ ਇਹ ਬੁੱਕ ਕਰਾਉਣੀ ਹੈ, ਉੱਥੇ ਆਪਸ਼ਨ ਆਉਂਦੀ ਹੈ ਕਿ ਆਪਾਂ ਭਾਈ ਕਿੰਨੇ ਨੰਬਰ ਸੀਟ ਆਪਾਂ ਨੂੰ ਪ੍ਰਾਇਓਰਟੀ ਕਿਹਦੀ ਹੈ। ਮੈਂ ਪ੍ਰਾਇਓਰਟੀ ਦੇ ਵਿੱਚ ਆਪਣਾ ਸਾਈਡ ਅਤੇ ਲੋਅਰ ਬਰਥ ਦਾ ਆਪਸ਼ਨ ਦਿੱਤਾ ਸੀਗਾ, ਤਾਂ ਕਰਕੇ ਮੈਨੂੰ ਇਹ ਲੋਅਰ ਬਰਥ ਮਿਲ ਗਈ, ਅਵੇਲੇਬਲ ਸੀਗੀ, ਆਪਾਂ ਨੂੰ ਮਿਲ ਗਈ। ਠੀਕ ਹੈ ਜੀ। ਅਤੇ ਕੋਸ਼ਿਸ਼ ਕਰਿਓ ਕਿ ਆਪਾਂ ਜੇ ਪਹਿਲਾਂ ਕਰਾਈਏ ਤਾਂ ਵਿਚਾਲੜੀਆਂ ਸੀਟਾਂ, ਮਤਲਬ ਕਿ 23, 24 ਸੀਟਾਂ, 25 ਇਹ ਨੰਬਰ ਦੀਆਂ ਸੀਟਾਂ ਆਪਾਂ ਬੁੱਕ ਕਰਵਾਈਏ, ਕਿਉਂਕਿ ਅਸੀਂ ਹੁਣ ਬਿਲਕੁਲ 7-8 ਸੀਟ 'ਤੇ ਬੈਠੇ ਹਾਂ, ਬਿਲਕੁਲ ਬਾਥਰੂਮ ਨਾਲ ਨੇ। ਅਤੇ ਮੇਰਾ ਤਾਂ ਚਲੋ ਨੱਕ ਥੋੜ੍ਹਾ ਜਿਹਾ ਕਮਜ਼ੋਰ ਆ, ਨਹੀਂ ਤਾਂ ਜੇ ਕੋਈ ਉਹੋ ਜਿਹਾ ਹੁੰਦਾ ਉਹਨੂੰ। TT ਸਾਹਿਬ ਆ ਗਏ ਸੀਗੇ, ਚੈੱਕਰ ਸਾਹਿਬ ਆ ਗਏ ਸੀਗੇ ਅਤੇ ਕੁਛ ਨਹੀਂ ਪੁੱਛਿਆ ਉਹਨਾਂ ਨੇ। ਕਹਿੰਦੇ ਨੇਮ, ਮੈਂ ਅਮਰਿੰਦਰ ਸਿੰਘ। ਕਹਿੰਦੇ ਕਿੱਥੇ ਜਾਣਾ? ਮੈਂ ਸੁਲਤਾਨਪੁਰ ਜੀ। ਟਿਕਟ ਵੀ ਨਹੀਂ ਚੈੱਕ ਕੀਤੀ, ਕੁਛ ਨਹੀਂ ਚੈੱਕ ਕੀਤਾ। ਜਦੋਂ ਬੰਦੇ ਕੋਲ ਹੁੰਦਾ ਫਿਰ ਆਪਾਂ ਨੂੰ ਵੀ ਕੌਨਫੀਡੈਂਸ ਹੁੰਦਾ ਵੀ ਮੇਰੇ ਕੋਲ ਟਿਕਟ ਹੈਗੀ ਆ, ਅਤੇ ਜੇ ਨਾ ਹੁੰਦੀ ਫਿਰ ਅਗਲਾ ਜ਼ਰੂਰ ਫਾਈਨ ਲਗਾਉਂਦਾ, ਅਤੇ ਫਾਈਨ ਦਾ ਬਹੁਤ ਜ਼ਿਆਦਾ ਹੁੰਦਾ। ਜੇ ਤੁਹਾਡੀ ਟਿਕਟ 1200-1300 ਦੀ ਹੈ ਤਾਂ ਸਿੱਧਾ ਹੀ 10-15 ਹਜ਼ਾਰ 'ਤੇ ਜਾ ਕੇ ਵਸੂਲ ਕਰਦੇ ਆ ਇਹ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਜੱਟੂ ਸੌਦਾ ਜਾਂ ਜੁਗਾੜ ਜੁਗੂੜ ਲੱਗ ਹੀ ਜਾਂਦੇ ਨੇ ਅੱਜ ਕੱਲ੍ਹ, ਕੀ ਨਹੀਂ ਹੁੰਦਾ। ਅਤੇ ਮਿਸਲੀਡ ਨਹੀਂ ਕਰਦੇ ਤੁਹਾਨੂੰ, ਬਟ ਸਭ ਪੋਸੀਬਲ ਹੋ ਜਾਂਦਾ। ਦੂਜੀ ਗੱਲ ਇਹ ਹੈ ਵੀ ਮੈਂ ਇਹ ਗੱਲ ਕਰ ਰਿਹਾ ਸੀ ਕਿ ਜਿਹੜੀ ਆਪਣੀ ਉਹ ਲੈਣੀ ਹੈ ਤੁਸੀਂ, ਜਿਵੇਂ ਆਹ ਦੇਖੋ ਲੱਗਿਆ ਹੋਇਆ ਇੱਥੇ 5 ਨੰਬਰ, 6 ਨੰਬਰ ਹੈ ਨਾ, ਇਹ ਇੱਥੇ 8 ਨੰਬਰ ਲੱਗਿਆ। ਕੋਸ਼ਿਸ਼ ਕਰਿਓ ਵੀ ਡੱਬੇ ਦੇ ਬਿਲਕੁਲ ਵਿਚਾਲੇ ਲਵੋ, ਕਿਉਂਕਿ ਬਿਲਕੁਲ ਬਾਥਰੂਮ ਨਾਲ ਆ ਜਾਂਦੇ ਨੇ, ਲੇਡੀਜ਼ ਹੁੰਦੀਆਂ ਨੇ। ਮੈਂ ਤਾਂ ਚਲੋ ਇਕੱਲਾ, ਆਪਾਂ ਸੋਲੋ ਟਰੈਵਲ ਕਰ ਰਹੇ ਹਾਂ, ਅਤੇ ਕਈ ਵਾਰ ਲੇਡੀਜ਼ ਹੁੰਦੀਆਂ ਜਾਂ ਬੱਚੇ ਹੁੰਦੇ ਉਹਨਾਂ ਨੂੰ ਇਰੀਟੇਸ਼ਨ ਹੁੰਦੀ ਹੈ, ਤਾਂ ਕਰਕੇ ਕੋਸ਼ਿਸ਼ ਹੈ ਵੀ ਵਿੱਚ ਲਿਆ ਕਰੋ ਟਿਕਟ ਬਿਲਕੁਲ ਡੱਬੇ ਦੇ ਵਿਚਾਲੇ ਹੋਵੇ। ਅੱਗੇ ਜਾ ਰਹੇ ਹਾਂ ਅਤੇ ਵਾਤਾਵਰਨ ਦਾ ਫਰਕ ਪੈ ਰਿਹਾ। ਹੁਣ ਮਾਨਸਾ ਦੇਖਿਆ ਜਾਵੇ ਤਾਂ ਰੇਤੀਲਾ ਜਾਂ ਟਿੱਬਿਆਂ ਦਾ ਇਲਾਕਾ ਆਉਂਦਾ, ਉਹੀ ਆਪਾਂ ਨੂੰ ਇੱਧਰ ਨੂੰ ਵੀ ਦੇਖਣ ਨੂੰ ਮਿਲ ਰਿਹਾ। ਪਰ ਜਿਵੇਂ ਜਿਵੇਂ ਆਪਾਂ ਦਿੱਲੀ ਦੇ ਲਾਗੇ ਜਾਂ ਯੂਪੀ ਉੱਧਰ ਜਾਵਾਂਗੇ, ਹਰਿਆਣੇ ਨੂੰ ਆਪਾਂ ਜਦੋਂ ਕ੍ਰੋਸ ਕਰਾਂਗੇ, ਉਦੋਂ ਉਵੇਂ ਉਵੇਂ ਫਰਕ ਪੈ ਜਾਊਗਾ। ਅਤੇ ਚੈੱਕ ਕਰੋ ਹੁਣ ਕਿੱਕਰ ਹੀ ਕਿੱਕਰ ਹੈ, ਇੰਨਾ ਕਿੱਕਰ ਹੈ ਵੀ ਗੱਲਾਂ ਹੀ ਛੱਡ ਦਿਓ, ਕਿੱਕਰ ਹੀ ਕਿੱਕਰ ਦਿਖ ਰਿਹਾ, ਰੇਤੀਲੀ ਜਿਹੀ ਮਿੱਟੀ ਹੈ।
ਇਹ ਚੀਜ਼ਾਂ ਦਿਖ ਰਹੀਆਂ ਨੇ। ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਜਾਵਾਂਗੇ ਫਰਕ ਪਊਗਾ। ਦੂਜੇ ਪਾਸੇ ਇਹ ਵੀ ਹੈ ਕਿ ਪੰਜਾਬ 'ਚ ਹੀ ਦਿਖਣਗੀਆਂ ਇਹ ਚੀਜ਼ਾਂ ਤੁਹਾਨੂੰ, ਖੇਤ ਤੇ ਇਹ ਆਪਣੇ ਕਿੱਕਰ ਹੋ ਗਏ। ਕਿੱਕਰ ਤਾਂ ਚਲੋ ਆਪਣੀ ਹੁਣ ਮਾਰੂਥਲ ਜ਼ਮੀਨ ਜੀ ਆ ਗਈ ਤਾਂ ਕਰਕੇ ਹੈ, ਨਹੀਂ ਪੰਜਾਬ ਦੇ ਵਿੱਚ ਹੋਰ ਸ਼ਹਿਰਾਂ 'ਚ ਆਪਾਂ ਪਟਿਆਲੇ, ਚੰਡੀਗੜ੍ਹ, ਆਪਾਂ ਉੱਧਰਲੇ ਪਾਸੇ ਅੰਮ੍ਰਿਤਸਰ ਵਾਲੇ ਪਾਸੇ ਦੇਖੀਏ ਤਾਂ ਉੱਧਰ ਆਪਾਂ ਨੂੰ ਹੋਰ ਸੋਹਣਾ ਵਿਊ ਚੈੱਕ ਮਿਲਦਾ ਹੈਗਾ ਦੇਖਣ ਨੂੰ, ਝਾਕਾ ਵਾਕਾ ਵਧੀਆ ਹੁੰਦਾ। ਲੇਕਿਨ ਇਹ ਦੇਖੋ ਵੀ ਕਿੰਨਾ ਜਮਾ ਹੁਣ ਚੈੱਕ ਕਰੋ, ਦੇਖ ਸਕਦੇ ਹੋ ਤੁਸੀਂ ਕਿੱਕਰ ਹੀ ਕਿੱਕਰ ਦਿਖੀ ਜਾਂਦਾ। ਸਫੈਦਾ ਸਫੂਦਾ ਤਾਂ ਬਹੁਤ ਘੱਟ ਹੈ ਤੇ ਕਿੱਕਰ ਹੀ ਜ਼ਿਆਦਾ ਹੈਗਾ। ਆਪਣੇ ਮਾਨਸਾ ਏਰੀਏ 'ਚ ਅਸੀਂ ਇੱਧਰ ਇਲਾਕਾ ਇੱਦਾਂ ਦਾ ਹੀ ਹੈ, ਚੈੱਕ ਕਰੋ। ਜਿਵੇਂ ਕਿ ਜੀ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਜਿਵੇਂ ਜਿਵੇਂ ਆਪਾਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਹਾਂ, ਹੁਣ ਹਰਿਆਣਾ ਟੋਹਾਣੇ ਦਾ ਏਰੀਆ ਜੀ ਇਹ। ਜਿਵੇਂ ਜਿਵੇਂ ਆਪਾਂ ਅੱਗੇ ਲੱਗਾਂਗੇ ਨਾ, ਕੂਚ ਕਰਾਂਗੇ ਦਿੱਲੀ ਵੱਲ ਨੂੰ, ਇਹ ਹਿੱਸਾ ਹੁਣ ਕਿੱਕਰਾਂ ਤੋਂ ਨਿੰਮਾਂ 'ਤੇ ਆ ਗਿਆ। ਨਿੰਮ ਆ ਗਈਆਂ, ਟਾਹਲੀਆਂ ਆ ਗਈਆਂ, ਹੈ ਨਾ, ਤੁਸੀਂ ਦੇਖ ਸਕਦੇ ਹੋ ਨਿੰਮ। ਹੁਣ ਕਿੱਕਰ ਇੱਕ ਅੱਧੀ ਤਾਂ ਚਲੋ ਟਾਵੀਂ ਟਲੀ ਹੁੰਦੀ ਆ, ਹੁਣ ਆਹ ਇੱਕ ਨਵਾਂ ਕੋਈ ਪੌਦਾ ਆ ਗਿਆ। ਤੇ ਇੱਧਰ ਆਹ ਦੇਖੋ ਫਾਰਮ ਹਾਊਸ ਦੇ ਵਿੱਚ ਕੋਈ ਅੰਬ ਖਜੂਰ ਇੱਦਾਂ ਲੱਗੀਆਂ ਹੋਈਆਂ ਤੇ ਚੈੱਕ ਕਰ ਸਕਦੇ ਹੋ। ਵਾਤਾਵਰਨ ਵੀ ਚੇਂਜ ਹੁੰਦਾ, ਬੋਲੀ ਵੀ ਚੇਂਜ ਹੁੰਦੀ ਆ, ਸਾਰਾ ਕੁਛ ਹੀ ਚੇਂਜ ਹੋ ਜਾਂਦਾ। ਦਿੱਲੀ ਪਹੁੰਚਦੇ ਪਹੁੰਚਦੇ ਬੜਾ ਕੁਛ ਚੇਂਜ ਹੋ ਜਾਣਾ। ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ ਆ। ਤੇ ਵਿਊ ਨੂੰ ਦੇਖਾਂਗੇ, ਬੜਾ ਕੁਛ ਸਿੱਖਾਂਗੇ। ਇਕੱਲਾ ਪਹਿਲੀ ਵਾਰ ਟਰੈਵਲ ਕਰ ਰਿਹਾ ਇੰਨੀ ਦੂਰ, ਇਹ ਵੀ ਮੈਨੂੰ ਪਤਾ ਲੱਗੂਗਾ। ਇਹ ਅਕਸਰ ਆਪਾਂ PRTC ਦੀਆਂ ਬੱਸਾਂ 'ਚ ਜਾਂ ਪੰਜਾਬ ਦੀਆਂ ਬੱਸਾਂ 'ਚ, ਰੋਡਵੇਜ਼ 'ਚ ਹੈ ਨਾ, ਇਹ ਦੇਖਦੇ ਹਾਂ, ਅੱਡਿਆਂ 'ਤੇ ਦੇਖਦੇ ਹਾਂ, ਟ੍ਰੇਨ ਦੇ ਵਿੱਚ ਵੀ ਮਿਲਿਆ, ਖੁਸ਼ੀ ਹੋਈ ਦੇਖ ਕੇ ਤੇ ਲੈ ਵੀ ਲਿਆ ਥੋੜ੍ਹਾ ਜਿਹਾ, ਸਨੈਕਿੰਗ ਵੀ ਜ਼ਰੂਰੀ ਹੈ। ਦੂਜੀ ਗੱਲ ਇਹ ਹੈ ਕਿ ਬੱਸਾਂ 'ਚ ਥੋੜ੍ਹਾ ਜਿਹਾ ਕੰਮ ਟੇਢਾ ਕਰਦੇ, ਇਹ 'ਚ ਦਾਲ ਦੀ ਕੁਆਂਟਿਟੀ ਅਤੇ ਪਿਆਜ਼ ਦੀ ਕੁਆਂਟਿਟੀ ਸਿਮਿਲਰ ਜਿਹੀ ਆ, ਸੋਹਣੀ ਆ। ਤੇ ਮਾਹੌਲ ਚੈੱਕ ਕਰੋ, ਇਹ ਹੋਵੇ ਤੇ ਨਾਲ ਇਹ ਸੂਰਜ ਹੋਵੇ ਢਲਦਾ ਹੋਇਆ, ਹੋਰ ਕੀ ਚਾਹੀਦਾ ਬੰਦੇ ਨੂੰ। ਕਿਆ ਬਾਤ, ਵਿਊ ਚੈੱਕ ਕਰੋ। ਆਪਣੀ ਗੱਡੀ ਹੁਣ HR 90 ਮਤਲਬ ਕਿ ਉਚਾਣਾ ਸ਼ਹਿਰ ਦੇ ਵਿੱਚ ਪਹੁੰਚ ਚੁੱਕੀ ਹੈ ਜੀ। ਚੈੱਕ ਕਰ ਸਕਦੇ ਹੋ, ਸਾਹਮਣੇ ਬਾਨਰ ਸੇਨਾ ਬੈਠੀ ਆ ਤੇ ਗੱਡੀ ਚੱਲ ਪਈ ਹੈ।
ਆਪਾਂ ਪੰਜਾਬ ਪਿੱਛੇ ਛੱਡ ਆਏ ਹਾਂ, ਹਰਿਆਣੇ ਦੇ ਵਿੱਚ ਟਰੈਵਲ ਕਰ ਰਹੇ ਹਾਂ। ਉਚਾਣਾ ਸ਼ਹਿਰ HR 90 ਨੂੰ ਆਪਾਂ ਹੁਣੀ ਕ੍ਰਾਸ ਕੀਤਾ ਇੱਕ ਅੱਧੇ ਮਿੰਟ ਦੇ ਅੰਦਰ ਅੰਦਰ। ਇੱਥੇ 1 ਮਿੰਟ ਗੱਡੀ ਖੜੀ ਹੈ। ਸੋਹਣਾ ਝਾਕਾ ਤੇ ਬਾਕਾ, ਨਜ਼ਾਰੇ ਪੂਰੇ ਵਧੀਆ, ਖੁੱਲ੍ਹਮ ਖੁੱਲ੍ਹੀ ਗੱਡੀ ਆਪਾਂ ਟਰੈਵਲ ਕਰ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਹੁਣ ਤੱਕ ਜੇ ਥੋੜ੍ਹਾ ਜਿਹਾ 1-2% ਵੀ ਵਲੋਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਇੱਦਾਂ ਦਾ ਆਪਾਂ ਹੋਰ ਕੰਟੈਂਟ ਸਾਰਾ ਲੈ ਕੇ ਆਵਾਂਗੇ। ਚੈੱਕ ਕਰ ਸਕਦੇ ਹੋ। ਆਪਾਂ Mansa ਤੋਂ ਤਕਰੀਬਨ 125 150 ਕਿਲੋਮੀਟਰ ਦੂਰ ਹਰਿਆਣੇ ਦੇ ਸਭ ਤੋਂ ਪੁਰਾਣੇ ਤੇ ਸਭ ਤੋਂ ਵੱਡੇ ਸ਼ਹਿਰ ਜੀਂਦ ਵਿੱਚ ਪਹੁੰਚ ਚੁੱਕੇ ਹਾਂ ਜੀ। ਹੁਣ ਇੱਥੋਂ ਦਿੱਲੀ ਨੂੰ ਕੂਚ ਕਰ ਰਹੀ ਆ ਟ੍ਰੇਨ। ਦਿੱਲੀ ਦੇ ਆਪਾਂ ਹੋਰ ਨੇੜੇ ਤੇ ਅਯੋਧਿਆ ਦੇ ਆਪਾਂ ਹੋਰ ਨੇੜੇ ਹੋ ਰਹੇ ਹਾਂ। ਇਹ ਜੰਕਸ਼ਨ ਬਹੁਤ ਪੁਰਾਣਾ, ਜੰਕਸ਼ਨ ਦੀ ਹੁਣ ਰਿਪੇਅਰ ਹੋ ਰਹੀ ਹੈ। ਆਉਣ ਵਾਲੇ ਸਮਿਆਂ 'ਚ ਇਹ ਹੁਣ ਆਪਾਂ ਨੂੰ ਬਹੁਤ ਸੋਹਣੀ ਉਸਾਰੀ ਇੱਥੇ ਦੇਖਣ ਨੂੰ ਮਿਲੂਗੀ। ਇੱਥੋਂ ਦਾ ਸੱਚ ਰਾਣੀ ਤਲਾਬ ਬਹੁਤ ਮਸ਼ਹੂਰ ਹੈ ਜੀ, ਤੇ ਉੱਥੇ ਕਾਫੀ ਮੀਨਜ਼ ਡਿਵੋਟੀਜ਼ ਆ ਕੇ ਉੱਥੇ ਆਪਣੀ ਪ੍ਰੇਅਰ ਕਰਦੇ ਆ, ਸ਼ਰਧਾਲੂ ਆਉਂਦੇ ਆ, ਅਰਦਾਸਾਂ ਕਰਦੇ ਆ। ਇਹ ਉਸ ਵਾਸਤੇ ਵੀ ਮਸ਼ਹੂਰ ਹੈ ਇਹ ਸ਼ਹਿਰ। ਲੱਗਦਾ ਹੈ ਕਿ ਸ਼ਹਿਰ ਵੱਡਾ ਹੈ, ਕਾਫੀ ਟਾਈਮ ਦਾ ਇਹੀ ਚੱਲਦਾ ਆ ਰਿਹਾ। ਚੈੱਕ ਕਰ ਸਕਦੇ ਹਾਂ ਆਪਾਂ। ਮੈਨੂੰ ਘੱਟੋ ਘੱਟ 2-3 ਮਿੰਟ ਹੋ ਗਏ ਨੇ ਦੇਖਦੇ ਨੂੰ। ਸ਼ਹਿਰ ਤਾਂ ਕਾਫੀ ਵੱਡਾ ਜੀਂਦ, ਹਰਿਆਣੇ ਦੇ ਵੱਡੇ ਸ਼ਹਿਰਾਂ ਚੋਂ ਇੱਕ ਹੈ ਇਹ। ਬੱਲੇ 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 ਕਰਤੱਬ। ਹੁਣ ਹੋਰ ਐਡ ਔਨ ਹੋਇਆ ਜੀ, ਆਪਾਂ ਨੂੰ ਹੁਣ ਨੀਲੇ ਰੰਗ ਦੇ ਰੇਲਵੇ ਦੇ ਕੰਬਲ ਮਿਲੇ। ਇਹ ਕੰਬਲ ਹੈ ਜੀ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਇਹ ਬੈੱਡ ਸ਼ੀਟ ਹੈ ਜੀ, ਇਹ ਬੈੱਡ ਸ਼ੀਟ ਹੈ। ਇਹ ਨੀਚੇ ਵਿਛਾ ਕੇ ਤੇ ਉਹ ਆਪਾਂ ਲੈ ਸਕਦੇ ਹਾਂ ਰਾਤ ਨੂੰ ਸੌਣ ਦੇ ਸਮੇਂ। ਖੈਰ ਇਹ ਵੀ ਚੀਜ਼ ਵਧੀਆ ਹੈ ਕਿ ਕੰਬਲ ਲਿਆਉਣ ਦੀ ਲੋੜ ਨਹੀਂ, ਕਿ ਇਹਨਾਂ ਦੇ ਕੰਬਲ ਵਧੀਆ ਹੁੰਦੇ ਨੇ, ਸਮੈਲ ਵਧੀਆ ਹੁੰਦੀ ਹੈ, ਰੋਜ਼ ਧੋਂਦੇ ਆ ਇਹ। ਇਹ ਮੇਕ ਸ਼ੋਰ ਕਰਦਾ ਕਿ ਰੋਜ਼ ਧੋਂਦੇ ਨੇ, ਤਾਂ ਮੈਨੂੰ ਲੱਗਦਾ ਫਿਰ ਕੋਈ ਬਹੁਤੀ ਆਪੱਤੀ ਹੋਣੀ ਨਹੀਂ ਚਾਹੀਦੀ ਜਦੋਂ ਆਪਾਂ ਰੋਜ਼ ਇਹ ਚੀਜ਼ ਨੂੰ ਧੋਂਦੇ ਨੇ। ਇੱਕ ਗੱਲ ਤੁਹਾਨੂੰ ਹੋਰ ਦੱਸਣੀ ਹੈ ਕਿ ਜਦੋਂ ਤੁਸੀਂ ਟਰੈਵਲ ਕਰੋ ਇੱਦਾਂ, ਭਈ ਨਾਲ ਤੁਸੀਂ ਉਹ ਜ਼ਰੂਰ ਲੈ ਕੇ ਆਉਣੀ ਹੈ, ਕੋਈ ਕਿਤਾਬ, ਕੋਈ ਨੋਵਲ ਹੋ ਜੇ ਹੈ ਨਾ, ਕੋਈ ਇੱਦਾਂ ਦਾ ਕੁਛ ਜ਼ਰੂਰ ਲੈ ਕੇ ਆਇਓ। ਅਤੇ ਇਹ ਮੇਰਾ ਸੈਟਅਪ ਹੈਗਾ ਅਤੇ ਆਪਾਂ ਪੂਰਾ ਘਰ ਵਾਲਾ ਮਾਹੌਲ, ਆਪਣਾ ਪੂਰਾ ਘਰ ਵਾਲਾ ਕਮਰਾ ਨੂੰ ਬਣਾ ਲਿਆ। ਦੂਜੀ ਗੱਲ ਇਹ ਹੈ ਵੀ ਲੈ ਕੇ ਜ਼ਰੂਰ ਆਇਓ, ਕਿਉਂਕਿ ਮੇਰਾ ਹੁਣ ਟਾਈਮ ਮੈਂ ਕਾਹਲੀ ਕਾਹਲੀ 'ਚ ਭੁੱਲ ਗਿਆ, ਨਾ ਨੋਵਲ ਲਿਆਂਦਾ ਨਾ ਕੋਈ ਬੁੱਕ, ਕੁਛ ਨਹੀਂ ਲੈ ਕੇ ਆਇਆ। ਅਤੇ ਇਹ ਚੀਜ਼ਾਂ ਜ਼ਰੂਰੀ ਨੇ ਕਿਉਂਕਿ ਫੋਨ ਕਿੰਨਾ ਕੁ ਦੇਖ ਲਾਂਗੇ। ਇਹ ਜੀ ਗਹਾਣੇ ਤੋਂ ਪਹਿਲਾਂ ਇੱਕ ਹੋਰ ਰੂਟ ਹੈ ਕੋਈ, ਇਹ ਆਪਾਂ ਨੂੰ ਇੱਥੇ ਹੁਣ ਮਿਲੂਗਾ। ਤੇ ਇਹ ਨਾਲ ਸਾਈਲੋਸ, ਇਹ ਸਾਈਲੋਸ ਨੇ ਮੇਰੇ ਹਿਸਾਬ ਨਾਲ।
ਜਿਹੜੇ ਮੈਂ ਇਹ ਰੂਟ ਦੀ ਜਾਣਕਾਰੀ ਦਿੱਤੀ ਹੈ, ਇਹ ਸਾਰੀ ਕੋਈ ਰੂਟ ਨਹੀਂ ਜੁੜਿਆ, ਇਹ ਪ੍ਰਾਈਵੇਟ ਸਾਈਲੋਸ ਅਦਾਨੀਆਂ ਦਾ, ਅੰਬਾਨੀਆਂ ਦਾ ਜਿਹੜੇ ਸਾਈਲੋਸ ਹੁੰਦੇ ਨੇ, ਇਹ ਉਹਦੀ ਰੋਡ ਹੈ, ਮੀਨਸ ਉਹਦੀ ਵੀ ਪਟੜੀ ਹੈ ਜੀ ਇਹ। ਇੱਥੋਂ ਸਪੈਸ਼ਲ ਉੱਧਰ ਜਾਂਦੇ ਆ, ਕੋਈ ਲੱਲਾ ਨਹੀਂ, ਕੋਈ ਖੱਖਾ ਨਹੀਂ, ਕੋਈ ਟਰੈਪ ਨਹੀਂ, ਕੋਈ ਕੁਛ ਨਹੀਂ, ਸਿੱਧਾ ਸਾਈਲੋਸ ਦੇ ਵਿੱਚ ਗਈ ਟ੍ਰੇਨ, ਉੱਤੋਂ ਉੱਤੋਂ ਨੂੰ ਭਰਿਆ ਤੇ ਚੱਲ ਮੇਰੇ ਭਾਈ ਅੱਗੇ ਡਿਸਟਰੀਬਿਊਟ ਕਰ ਦਿੰਦੇ ਨੇ। ਇਹ ਹੈ ਪ੍ਰਾਈਵੇਟਾਈਜੇਸ਼ਨ, ਇਹ ਪ੍ਰਾਈਵੇਟ ਹੋ ਰਿਹਾ ਜਿਹੜਾ ਕੰਮ, ਉਹ ਇਹ ਹੈ। ਦੇਖ ਲਓ ਪ੍ਰਾਈਵੇਟ ਕਿੰਨਾ ਜ਼ਿਆਦਾ ਬਿਜ਼ਨਸ ਦੇ ਵਿੱਚ ਨਾਮ ਹੈ ਕਿ ਝਾਕਾ ਬਾਕਾ ਆਏ ਆ ਵੀ ਹਨੇਰਾ ਹੋ ਚੁੱਕਿਆ ਜੀ। ਗਹਾਣੇ ਤੋਂ ਪਹਿਲਾਂ ਕੁਛ ਕਿਸੇ ਸਟੇਸ਼ਨ ਤੇ ਖੜੇ ਆ। ਚੱਕੋ ਜੀ, ਪੂਰਾ ਝਾਕਾ ਬਾਕਾ ਇਹ ਵੀ ਪੂਰੀ ਰਾਤ ਹੈ। ਤੇ ਹੁਣ ਬਾਹਰਲੇ ਸ਼ਾਟ ਤਾਂ ਘੱਟ ਹੀ ਆਉਣਗੇ, ਅੰਦਰਲੇ ਹੀ ਆਉਣਗੇ ਤੇ ਤੁਹਾਨੂੰ ਦੱਸਾਂਗੇ ਸਾਰਾ ਕੁਝ। ਤਕਰੀਬਨ ਮਾਨਸਾ ਤੋਂ, ਬਠਿੰਡੇ ਤੋਂ ਦਿੱਲੀ ਤੱਕ ਦੀਆਂ ਜਿਹੜੀਆਂ ਇਹ ਸਟੇਸ਼ਨ ਨੇ ਬਣ ਰਹੇ ਨੇ, ਚੈੱਕ ਕਰ ਸਕਦੇ ਹੋ, ਸਾਹਮਣੇ ਵੀ ਸ਼ੈੱਡ ਪੈ ਰਹੇ, ਤਕਰੀਬਨ ਬਣ ਰਹੇ ਨੇ, ਜੋ ਕਿ ਚੰਗੀ ਗੱਲ ਆ ਕਿ ਝਾਕਾ ਬਾਕਾ ਸੋਹਣਾ ਹੋ ਜੂ। ਬਾਕੀ ਬਣੇ ਰਹੋ ਵੀਡੀਓ ਦੇ ਵਿੱਚ, ਦਿੰਦੇ ਆ ਤੁਹਾਨੂੰ ਅਪਡੇਟ। ਇਹ ਹਾਲਟ ਪੈ ਚੁੱਕਿਆ ਜੀ, ਇਧਰੋਂ ਵੀ ਲਾਲ ਬੱਤੀ ਚੈੱਕ ਕਰ ਸਕਦੇ ਹੋ ਤੇ ਇਧਰੋਂ ਵੀ ਲਾਲ ਬੱਤੀ, ਪੂਰਾ ਹਾਲਟ ਪਿਆ ਹੋਇਆ। ਆਪਾਂ ਜੀ ਸੋਨੀਪਤ ਤੋਂ ਨਿਕਲ ਚੁੱਕੇ ਹਾਂ, ਅੱਗੇ ਹੁਣ ਇੱਕ ਛੋਟਾ ਜਿਹਾ ਸਟੇਸ਼ਨ ਉੱਤੇ ਖੜੇ ਹਾਂ ਤੇ ਰਾਤ ਹੋ ਚੁੱਕੀ ਹੈ। ਬਾਹਰ ਦਾ ਨਾ ਖਾ ਕੇ ਘਰੋਂ ਪਰੌਂਠੇ ਬਣਵਾ ਕੇ ਲਿਆਏ ਸੀ, ਉਹ ਲੈ ਰਹੇ ਹਾਂ। ਨਾਲ ਇਹਦੇ 'ਚ ਅਚਾਰ ਹੈ ਆਪਣੇ ਕੋਲ, ਨਾਲ ਆਪਣੇ ਕੋਲੇ ਚਾਹ ਹੈ, ਚਾਟਾ ਹੈ ਤੇ ਅਚਾਰ ਹੈ। ਆਨੰਦ ਮੰਗਲ ਆਨੰਦ ਮਾਣਦੇ ਆ ਮਤਲਬ ਹੁਣ ਇਹਦਾ। ਆਪਾਂ ਹੁਣ ਇਸ ਵਕਤ 8:30 ਵਜੇ, 8:45 ਦੇ ਤਕਰੀਬਨ ਇਹ ਟਾਈਮ ਜਿੱਤੇ ਆਪਾਂ ਦਿੱਲੀ ਪਹੁੰਚ ਚੁੱਕੇ ਹਾਂ ਜੀ। ਇਹ ਪੁਰਾਣੀ ਦਿੱਲੀ ਹੈ ਤੇ ਬਾਕੀ ਹੁਣ ਮੈਂ ਤੁਹਾਨੂੰ ਜਿੱਥੇ ਖੜਦੀ ਹੈ ਬਾਹਰ ਦਾ ਝਾਕਾ ਬਾਕਾ ਦਿਖਾਣਾ, ਫਿਰ ਆਪਾਂ ਕੁਝ ਗੱਲਾਂ ਕਰਦੇ ਹਾਂ, ਫਿਰ ਉਸ ਹਿਸਾਬ ਨਾਲ ਆਪਾਂ ਹੌਲੀ ਹੌਲੀ ਕਰਕੇ ਸਫ਼ਰ ਇੰਜੋਏ ਕਰੋ। ਆਪਾਂ ਪਹੁੰਚ ਗਏ ਜੀ ਓਲਡ ਦਿੱਲੀ, ਹੈ ਨਾ, ਪੁਰਾਣੀ ਦਿੱਲੀ। ਪੁਰਾਣੀ ਦਿੱਲੀ ਦਾ ਇਹ ਇੱਕ ਰੇਲਵੇ ਸਟੇਸ਼ਨ ਹੈ ਤੇ ਬੜਾ ਫਨੀ ਜਿਹਾ ਨਾਮ ਰੱਖਿਆ ਹੋਇਆ ਇਹਦਾ। ਇਹਦਾ ਨਾਮ ਹੈ ਸਬਜ਼ੀ ਮੰਡੀ, ਸਟੇਸ਼ਨ ਦਾ ਨਾਮ ਹੈ ਸਬਜ਼ੀ ਮੰਡੀ।
তাহলে জলদি হয় আর কি। হ্যাঁ, বড়
ਰਾਤ ਦੇ 11:30, ਨਾਸ਼ਤਾ ਲਿਆ ਆਪਾਂ ਕਰ ਤੇ ਰੇਲਵੇ ਦੇ ਕੰਬਲ ਲਏ ਉੱਤੇ ਲੈ ਤੇ ਹੁਣ ਲੱਗੇ ਆਪਾਂ ਪੈਣ। ਸਵੇਰੇ ਮਿਲਦੇ ਹਾਂ ਨਵੇਂ ਦਿਨ 'ਚ। ਤੇ ਇਹ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। Channel ਨੂੰ ਸਬਸਕ੍ਰਾਈਬ। ਤੇ ਹੁਣ ਆਪਾਂ ਅਲੀਗੜ੍ਹ ਜਾ ਰਹੇ ਹਾਂ ਜੀ। ਗਾਜ਼ੀਆਬਾਦ ਤੋਂ ਨਿਕਲ ਕੇ ਅਲੀਗੜ੍ਹ, ਅਲੀਗੜ੍ਹ ਤੋਂ ਬਾਅਦ ਆਊਗਾ ਸਿੱਧਾ ਕਾਨਪੁਰ, ਜਿੱਥੋਂ ਦੇ ਕੱਟੇ ਮਸ਼ਹੂਰ ਨੇ। ਤੇ ਆਪਾਂ ਉਧਰ ਨੂੰ ਵਧ ਰਹੇ ਹਾਂ, ਉਧਰ ਨੂੰ ਕੂਚ ਕਰ ਰਹੇ ਹਾਂ। ਰਾਤੋਂ ਰਾਤ ਕਿਤੇ ਨਾ ਕਿਤੇ ਵਾਹਵਾ ਸਫ਼ਰ ਕੱਢ ਜੂਗੀ ਟ੍ਰੇਨ, ਕਿਉਂਕਿ ਬਹੁਤ ਫਾਸਟ ਜਾ ਰਹੀ ਹੈ। ਤੇ ਆਪਾਂ ਹੁਣ ਵਿਸ਼ਰਾਮ ਕਰਦੇ ਹਾਂ। ਬਾਹਰ ਵੀ ਝਾਕਾ ਵਾਕਾ ਸੋਹਣਾ ਫਿਲਹਾਲ ਤਾਂ। ਬਾਕੀ ਮਿਲਦੇ ਹਾਂ। ਤੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਤੇ ਵਰਡ ਸਿੰਘ ਦੇ ਨਾਮ ਦੇ ਚੈਨਲ ਨੂੰ ਪੂਰਾ ਸ਼ੇਅਰ ਕਰੋ ਜੀ ਲੋਕਾਂ ਨੂੰ। ਓਕੇ ਜੀ, ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ।